ਪੰਜਾਬ ਵਿੱਚ ਖੇਤੀਬਾੜੀ ਤੋਂ ਬਾਅਦ ਬਹੁਤੇ ਪਰਿਵਾਰਾਂ ਦਾ ਜਿਹੜਾ ਦੂਜਾ ਮੁੱਖ ਕਿੱਤਾ ਸੀ, ਉਹ ਟਰਾਂਸਪੋਰਟ ਸੀ। ਬਹੁਤੇ ਜਿਹੜੇ ਲੋਕ ਨੇ, ਉਹ ਖੇਤੀ ਦੇ ਨਾਲ ਨਾਲ ਟਰੱਕਿੰਗ ਦਾ ਕਾਰੋਬਾਰ ਕਰਕੇ, ਮਤਲਬ ਟਰੱਕ ਚਲਾ ਕੇ ਪੰਜਾਬ ਤੋਂ ਜਾਂ ਦੂਜੇ ਸੂਬਿਆਂ ਜਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸਨ। ਪਰ ਜੋ ਅੰਕੜੇ ਸਾਹਮਣੇ ਆਏ ਨੇ, ਉਹ ਹਿਲਾ ਕੇ ਰੱਖਦੇ ਨੇ ਕਿ ਮਤਲਬ ਹੁਣ ਸਾਡੇ ਕੋਲ ਆਪਣੀ ਖੇਤੀ ਵੀ ਨਹੀਂ ਨਹੀਂ ਰਹੀ ਤੇ ਜਿਹੜਾ ਟਰਾਂਸਪੋਰਟ ਦਾ ਜਿਹੜਾ ਪੰਜਾਬੀਆਂ ਦਾ ਮੁੱਖ ਕਿੱਤਾ ਜਾਂ ਜਿਹਨੂੰ ਸਭ ਤੋਂ ਵੱਧ ਉਹ ਪਿਆਰ ਕਰਦਾ ਸੀ, ਉਹ ਟਰਾਂਸਪੋਰਟ ਦਾ ਕਿੱਤਾ ਉਹ ਵੀ ਖੋਹ ਲਿਆ ਜਿਹੜੀਆਂ ਸਰਕਾਰਾਂ ਪਾਲਿਸੀਆਂ ਬਣਾਉਂਦੀਆਂ ਨੇ। ਤੇ ਮੰਨਿਆ ਜਾ ਰਿਹਾ ਹੈਗਾ ਜਾਂ ਅੰਕੜੇ ਸਾਹਮਣੇ ਆਏ ਨੇ ਕਿ ਪਿਛਲੇ ਤਿੰਨ ਸਾਲਾਂ ਤੋਂ ਕਰੀਬ ਇੱਕ ਲੱਖ ਤੋਂ ਜਿਹੜਾ ਜ਼ਿਆਦਾ ਜਿਹੜਾ ਟਰੱਕ ਆ, ਉਹ ਖੰਡਰ ਬਣ ਚੁੱਕੇ ਨੇ, ਖਟਾਰਾ ਬਣ ਚੁੱਕੇ ਨੇ ਤੇ ਜਾਂ ਫਿਰ ਜਿਹਨਾਂ ਫਾਈਨਾਂਸ ਕੀਤਾ ਹੈਗਾ, ਉਹਨਾਂ ਕੰਪਨੀਆਂ ਨੇ ਧੱਕੇ ਨਾਲ ਲੋਕਾਂ ਕੋਲੋਂ ਟਰੱਕ ਖੋਹ ਲਏ ਨੇ। ਇਹ ਮਸਲਾ ਹਾਈ ਕੋਰਟ ਦੇ ਵਿੱਚ ਵੀ ਪਹੁੰਚਿਆ ਨੇ ਤੇ ਹਾਈ ਕੋਰਟ ਨੇ ਕੀ ਇਸ ਤੇ ਆਪਣੇ ਸੁਝਾਅ ਦਿੱਤੇ ਨੇ ਜਾਂ ਕੀ ਕਾਨੂੰਨ ਕੀ ਦੇਸ਼ ਦਾ ਕਹਿੰਦਾ ਜਾਂ ਜਿਹੜੇ ਪੀੜਤ ਲੋਕ ਨੇ ਉਹਨਾਂ ਨੂੰ ਇਨਸਾਫ ਕਿੱਥੇ ਜਾ ਕੇ ਮਿਲੇਗਾ, ਇਸ ਬਾਬਤ ਕਰਾਂਗੇ ਉਹਨਾਂ ਲੋਕਾਂ ਦੇ ਕੇਸਾਂ ਦੀ ਪੈਰਵਾਈ ਕਰਨ ਵਾਲੇ ਪੰਜਾਬ ਅਤੇ ਹਰਿਆਣਾ ਦੇ ਐਡਵੋਕੇਟ ਸਤਿੰਦਰ ਕੌਰ ਕੋਲ। ਸਤਿੰਦਰ ਜੀ, ਪੂਰਾ ਮਾਜਰਾ ਕੀ ਹੈ? ਤੁਹਾਨੂੰ ਲੱਗਦਾ ਕਿ ਸੈਂਟਰ ਸਰਕਾਰ ਦੀਆਂ ਨੀਤੀਆਂ ਕਰਕੇ ਜਿਹੜਾ ਕਾਰੋਬਾਰ ਜਾਂ ਜਿਹੜਾ ਪੰਜਾਬੀਆਂ ਦਾ ਮੁੱਖ ਖੇਤੀਬਾੜੀ ਤੋਂ ਕਿੱਤਾ ਸੀ, ਇਹ ਟਰਾਂਸਪੋਰਟ ਸੀ, ਟਰੱਕਿੰਗ ਸੀ, ਉਹ ਤਬਾਹ ਹੋ ਗਿਆ?
ਵੀ ਦੋਨੋਂ ਹੀ ਸਰਕਾਰਾਂ, ਸੈਂਟਰ ਸਰਕਾਰ ਵੀ ਤੇ ਪੰਜਾਬ ਸਰਕਾਰ ਵੀ, ਦੋਨੋਂ ਸਰਕਾਰਾਂ ਹੀ ਇਹਦੀਆਂ ਜ਼ਿੰਮੇਵਾਰ ਹੈਗੀਆਂ।
ਜੀ।
ਇੱਕ ਤੇ ਇੱਕ ਇਹਦੇ 'ਚ ਕੋਈ ਪ੍ਰੋਪਰ ਲੈਜੀਸਲੇਸ਼ਨ ਨਹੀਂ ਹੈਗੀ।
ਜੀ।
ਟਰੱਕਿੰਗ ਜਿਹੜੀ ਹੈਗੀ ਹੈ, ਇਹਦੀਆਂ ਇੱਕ ਤੇ ਪਿਛਲੇ ਜਿਹੜੇ ਚਾਰ ਸਾਲ ਦੇ ਵਿੱਚ ਡੀਮੋਨੀਟਰਾਈਜੇਸ਼ਨ ਹੋਈ, ਟੋਲ ਟੈਕਸ ਜਿਹੜਾ ਬਹੁਤ ਜ਼ਿਆਦਾ ਵਧਿਆ ਤੇ ਡੀਜ਼ਲ ਦੇ ਪ੍ਰਾਈਸ ਵਧੇ। ਹਾਈ ਮੇਨਟੇਨੈਂਸ ਕਰਕੇ ਟਰੱਕਾਂ ਦੀ ਦੇ ਵਿੱਚ ਜਿਹੜਾ ਉਹਨਾਂ ਨੂੰ ਕੋਲੇ ਬਚਦਾ ਕੁਛ ਨਹੀਂ। ਦੂਸਰਾ ਰਹਿ ਗਿਆ ਫਾਈਨਾਂਸ ਕੰਪਨੀਆਂ ਤੇ ਬੈਂਕਿੰਗ ਹੈ। ਉਹਨਾਂ ਦੀ ਫਾਈਨਾਂਸ ਜਿਹੜਾ ਕੋਈ ਵੀ ਟਰੱਕ ਦੇ ਉੱਤੇ ਵੀਹ ਲੱਖ, ਤੀਹ ਲੱਖ, ਚਾਲੀ ਲੱਖ ਹੈ, ਉਹਨਾਂ ਦੀ ਕੀਮਤ ਬਹੁਤ ਜ਼ਿਆਦਾ ਹੈਗੀ ਹੈ। ਪੰਜਾਹ ਹਜ਼ਾਰ, ਸੱਠ ਹਜ਼ਾਰ ਇੰਨੀ ਉਹਨਾਂ ਦੀ ਇੰਸਟਾਲਮੈਂਟ ਹੁੰਦੀ ਹੈ ਹਰ ਮਹੀਨੇ ਦੀ, ਤੇ ਇੰਸਟਾਲਮੈਂਟ ਪੇ ਨਹੀਂ ਕਰ ਸਕਦੇ। ਮੋਸਟਲੀ ਇਹ 'ਚੋਂ ਸੱਤਰ ਹਜ਼ਾਰ ਟਰੱਕ ਤਾਂ ਜਿਹੜੇ ਸੀ ਉਹ ਪ੍ਰਭਾਵਿਤ ਦੋ ਹਜ਼ਾਰ ਸਤਾਰਾਂ 'ਚ ਹੀ ਹੋ ਚੁੱਕੇ ਸੀਗੇ।
ਜੀ।
ਤੇ ਕਿਉਂਕਿ ਇਹਦੇ 'ਚ ਇਹ ਚੀਜ਼ ਸੀ ਕਿ ਫਾਈਨਾਂਸ ਕੰਪਨੀਆਂ ਜਿਹੜੀਆਂ ਹੈਗੀਆਂ, ਜੇ ਇੱਕ ਤੁਹਾਡੀ ਇੰਸਟਾਲਮੈਂਟ ਅਦਰਵਾਈਜ਼ ਪਹਿਲਾਂ ਸ਼ਾਂਤੀ ਦੇਵੀ ਦੀ ਤੇ ਆਈ ਸੀ ਆਈ ਸ਼ਾਂ ਪ੍ਰਕਾਸ਼ ਕੌਰ ਤੇ ਸ਼ਾਂਤੀ ਦੇਵੀ, ਸੁਪਰੀਮ ਕੋਰਟ ਦੀਆਂ ਦੋ ਜੱਜਮੈਂਟ ਸੀਗੀਆਂ।
ਜੀ ਜੀ।
ਉਦੋਂ ਬਾਅਦ ਜੀ ਆਰ ਬੀ ਆਈ the policy ਵੀ ਆਈ ਹੈ ਕਿ ਇਹ ਫੋਰਸੀਬਲੀ ਕਦੀ ਵੀ ਟਰੱਕ ਨੂੰ ਸੀਜ਼ ਨਹੀਂ ਕਰ ਸਕਦੇ। ਹੁਣ ਜਿਹੜੇ ਟਰੱਕ ਨੇ ਮੋਸਟਲੀ ਜਿੱਥੇ ਵੀ ਕਿਤੇ ਵੀ ਰਾਹ 'ਚ ਤੁਰੇ ਜਾਂਦੇ ਟਰੱਕ ਫੜ ਲੈਂਦੀਆਂ ਫਾਈਨਾਂਸ ਕੰਪਨੀਆਂ। ਇਹਨਾਂ ਨੇ ਇੱਕ ਥਰਡ ਏਜੰਸੀ ਜਿਹੜੀ ਉਹ ਰੈਪੋ ਏਜੰਸੀਆਂ ਬਣਾਤੀਆਂ, ਉਹ ਸਭ ਗੁੰਡਾ ਏਜੰਸੀਆਂ ਉਹ ਚਲਾ ਰਹੀਆਂ। ਜਿੱਥੇ ਵੀ ਮਰਜ਼ੀ ਕਿਤੇ ਵੀ ਕੰਟਰੀ ਦੇ ਵਿੱਚ ਤੁਹਾਡਾ ਟਰੱਕ ਗਿਆ ਹੋਇਆ, ਕਿਤੇ ਵੀ ਤੁਸੀਂ ਸੇਫ ਨਹੀਂ ਹੈਗੇ। ਇੱਕ ਕਿਸ਼ਤ ਵੀ ਲੇਟ ਹੋ ਗਈ ਤੇ ਉਹ ਤੁਹਾਨੂੰ ਡਿਫਾਲਟਰ ਲਿਸਟ ਦੇ ਵਿੱਚ ਤੁਹਾਡਾ ਨਾਮ ਘੁੰਮ ਜਾਂਦਾ। ਉੱਥੇ ਗੱਡੀ ਫੜਦੇ ਆ, ਟਰੱਕ ਡਰਾਈਵਰ ਕਲੀਨਰ ਨੂੰ ਲਾ ਕੇ ਥੱਲੇ ਸਿੱਟਦੇ ਆ, ਗੱਡੀ ਅੰਦਰ ਲਾ ਦਿੰਦੇ ਆ।
ਨਹੀਂ, ਮੋਟੇ ਜਿਹੇ ਕਿ ਮੰਨ ਲਓ ਤੁਸੀਂ ਇੱਕ ਵੀ ਕਿਸ਼ਤ ਨਹੀਂ ਦਿੱਤੀ ਹੈਗੀ, ਜਦੋਂ ਤੁਸੀਂ ਟਰੱਕ ਲੋਨ ਲੈ ਕੇ ਲੈਂਦੇ ਨੇ ਤੇ ਨਾਲ ਦੀ ਨਾਲ ਕੋ- ਦੇਸ਼ ਦੇ ਕਿਸੇ ਵੀ ਕੋਨੇ 'ਤੇ ਜਾ ਕੇ ਸੀਜ਼ ਕਰ ਸਕਦੇ, ਚਾਹੇ ਪੰਜਾਬ ਦਾ ਟਰੱਕ ਹੋਵੇ, ਚਾਹੇ ਹਰਿਆਣਾ ਦਾ ਟਰੱਕ ਹੋਵੇ।
ਦੇਖੋ ਜੀ, ਆਰ ਬੀ ਆਈ ਦੀਆਂ ਗਾਈਡਲਾਈਨਸ ਦੇ ਮੁਤਾਬਕ ਤਾਂ ਇਹ ਹੈ ਵੀ ਤੁਹਾਨੂੰ ਜਦੋਂ ਤਿੰਨ ਕਿਸ਼ਤਾਂ ਡਿਫਾਲਟ ਹੁੰਦੀਆਂ, ਉਦੋਂ ਤੁਹਾਡਾ ਕ੍ਰੋਨਿਕ ਡਿਫਾਲਟਰ ਲਿਸਟ ਦੇ ਵਿੱਚ ਆਉਂਦਾ। ਤੀਜੀ ਕਿਸ਼ਤ ਜਿੱਦਾਂ ਹੀ ਡਿਫਾਲਟ ਹੁੰਦੀ ਹੈ, ਉਦੋਂ ਹੀ ਉਹ ਗੱਡੀ ਤੁਹਾਡੀ ਕਿਤੇ ਵੀ ਸੀਜ਼ ਕਰ ਸਕਦੇ ਹੁੰਦੇ ਆ, ਠੀਕ ਹੈ? But they have to act according to law. ਪਹਿਲਾਂ ਉਹਨਾਂ ਨੂੰ ਕੋਈ ਕੋਰਟ ਦਾ ਜਾਂ ਕੋਈ ਉਹਨਾਂ ਨੂੰ ਨੋਟਿਸ ਦੇਣਾ ਪੈਂਦਾ ਜਾਂ ਕੋਰਟ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ। ਬਟ ਕਿਉਂਕਿ ਇਹਦੇ 'ਚ ਜਿਹੜੀ ਐਗਰੀਮੈਂਟ ਹੈ, ਇਹ ਪ੍ਰਾਈਵੇਟ ਬੈਂਕਸ ਨੇ ਜਿੰਨੇ ਮੋਸਟਲੀ ਜਾਂ ਸਰਕਾਰੀ ਬੈਂਕ ਵੀ ਹੈ, ਉਹ ਇਹਦੇ ਖੇਤਰ ਅਧਿਕਾਰ ਖੇਤਰ 'ਚ ਜਿਹੜੀ ਲੋਕਲ ਕੋਰਟ ਦੀ ਜੁਰਿਸਡਿਕਸ਼ਨ ਹੈ ਹੀ ਨਹੀਂ ਹੈਗੀ ਇਹਦੇ 'ਚ। ਕੋਰਟਾਂ ਕੋਲੇ ਕੋਈ ਪਾਵਰ ਨਹੀਂ ਹੈਗੀ।
ਨਹੀਂ, ਚਾਹੇ ਡਿਸਟ੍ਰਿਕਟ ਕੋਰਟ, ਚਾਹੇ ਹਾਈ ਕੋਰਟ ਕੋਲ ਵੀ ਜੀ?
ਹਾਂਜੀ, ਨਹੀਂ ਜੀ, ਪਾਵਰ ਨਹੀਂ ਹੈਗੀ ਇਹਦੇ ਵਿੱਚ ਕੋਈ ਵੀ, ਕਿਉਂਕਿ ਜੇ ਐਗਰੀਮੈਂਟ ਦੇ ਵਿੱਚ ਉਹ ਡਿਫਾਲਟ ਮੰਨਿਆ ਜਾਂਦਾ ਤੇ ਉਹਦੇ 'ਚ ਇੱਕ ਸੋਲ ਆਰਬਿਟਰੇਟਰ ਅਪੁਆਇੰਟ ਕੀਤਾ ਜਾਂਦਾ, ਇੱਕ ਸੈਲਫ ਮੇਡ ਕਲਾਜ਼ ਕਲੌਜ਼ ਹੁੰਦਾ ਐਗਰੀਮੈਂਟ ਦੇ ਵਿੱਚ, ਤੇ ਉਹ ਆਰਬਿਟਰੇਟਰ ਹੀ ਕਹਿੰਦੇ ਜੀ ਤੁਹਾਡਾ ਫੈਸਲਾ ਕਰੂਗਾ। ਤੇ ਜਦ ਕਿ ਇੱਕ ਟਰੱਕ ਦੀ ਇੱਕ ਦਿਨ ਦੇ ਵਿੱਚ ਹੀ ਉਹਦਾ ਪੰਜ ਛੇ ਸੱਤ ਹਜ਼ਾਰ ਦਾ ਖਰਚਾ ਹੀ ਘੱਟੋ ਘੱਟ ਪੈ ਰਿਹਾ ਹੁੰਦਾ, ਉਹਨੂੰ ਦਸ ਬਾਰਾਂ ਲੱਖ ਰੁਪਈਆ, ਦਸ ਬਾਰਾਂ ਹਜ਼ਾਰ ਸੌਰੀ, ਲੋਸ ਹੋ ਰਿਹਾ ਹੁੰਦਾ ਉਹਨੂੰ ਡੇਲੀ ਦਾ। ਉਹ ਇੱਕ ਦਿਨ ਵੀ ਕਿਤੇ ਗੱਡੀ ਆਪਦੀ ਖੜ੍ਹੀ ਨਹੀਂ ਕਰ ਸਕਦਾ ਹੁੰਦਾ। ਦੂਜੇ ਪਾਸੇ ਕੀ ਹੈ ਕਿ ਲੋਕਲ ਕੋਰਟ ਕੋਲੇ ਜਾਂ ਹਾਈ ਕੋਰਟ ਕੋਲੇ ਆਪਣੇ ਕੋਲੇ ਕੋਈ ਜੂਰਿਸਡਿਕਸ਼ਨ ਹੀ ਹੈ ਨਹੀਂ ਉਹ ਐਗਰੀਮੈਂਟ ਦੇ ਵਿੱਚ ਕਿ ਅਸੀਂ ਪ੍ਰਾਈਵੇਟ ਬੈਂਕਸ ਦੇ ਖਿਲਾਫ ਜਾ ਕੇ ਅਸੀਂ ਕੋਰਟ 'ਚ ਲਈਏ। ਕੋਰਟ 'ਚ ਜਿੰਨੀ ਵੀ ਲਿਟੀਗੇਸ਼ਨ ਹੈ, ਉਹ ਕਰਟਸੀ ਲਿਟੀਗੇਸ਼ਨ ਅਸੀਂ ਕਹਿ ਰਹੇ ਹੈਗੇ ਆ ਕਿ ਓਨੀ ਚੱਲਦੀ ਹੈ ਕਿ ਉੱਥੇ ਬਾਰਗੇਨਿੰਗ ਹੁੰਦੀ ਹੈ, ਹਾਂਜੀ ਅਸੀਂ ਇੰਨੀਆਂ ਕਿਸ਼ਤਾਂ ਪੇ ਕਰਦੇ ਹਾਂ, ਜੇ ਦੋ ਆ ਜਾਂ ਤਿੰਨ ਹੈਗੀਆਂ, ਚਾਰ ਹੈ, ਇੰਨੇ ਪੈਸੇ ਪੇ ਕਰਦੇ ਆ ਤੇ ਸਾਨੂੰ ਓਨੇ ਟਾਈਮ ਵਾਸਤੇ ਟਾਈਮ ਮਿਲ ਜਾਂਦਾ ਤੇ ਅਸੀਂ ਗੱਡੀ ਚਲਾ ਕੇ ਉਹ ਪੇ ਕਰ ਦਿੰਦੇ ਹਾਂ।
ਸੰਵਿਧਾਨ ਤੋਂ ਉੱਪਰ ਤਾਂ ਕੋਈ ਵੀ ਨਹੀਂ ਹੈਗਾ ਤੇ ਕੋਰਟਾਂ ਬਹੁਤ ਜ਼ਿਆਦੀਆਂ ਸਮਰੱਥ ਆ ਗਏ ਨੇ। ਉਹ ਤੇ ਕਿਸੇ ਵੀ ਮਸਲੇ, ਕਿਉਂਕਿ ਪਬਲਿਕ ਦਾ ਪ- ਲੋਕਾਂ ਦਾ ਮਸਲਾ ਹੈਗਾ ਉਹ, ਤੇ ਉਹ ਤੇ ਸਰਕਾਰਾਂ ਨੂੰ ਨੋਟਿਸ ਕਰ ਸਕਦੀਆਂ ਹੈਗੀਆਂ।
ਦੇਖੋ ਜੀ, ਇਸ ਮੁੱਦੇ ਤੇ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਅੱਜ ਤੱਕ ਇਹ ਮੁੱਦੇ ਨੂੰ ਚੱਕਿਆ ਹੀ ਨਹੀਂ ਹੈਗਾ, ਜਿਹੜਾ ਕਿ ਬਹੁਤ ਹੀ ਇੱਕ ਬੇਸਿਕ ਐਗਰੀਕਲਚਰ ਦੇ ਨਾਲ ਰਿਲੇਟਡ ਜਿਹੜਾ ਬੇਸਿਕ ਇੱਕ ਆਕੂਪੇਸ਼ਨ ਸੀ ਪੰਜਾਬ ਦਾ, ਉਹ ਇਹ ਟਰੱਕਿੰਗ ਹੀ ਹੈ।
ਜੀ ਜੀ
ਤੇ ਇਹਨੂੰ ਕਦੀ ਵੀ ਇਹਨੂੰ ਇਸ ਚੀਜ਼ ਨੂੰ ਚੱਕਿਆ ਹੀ ਨਹੀਂ। ਪਿਛਲੇ ਵੀਹ ਸਾਲ ਤੋਂ ਲਗਾਤਾਰ ਹੀ ਇਹ ਡਾਊਨਫਾਲ ਜਾਂਦਾ ਰਿਹਾ, ਹੁਣ ਬਿਲਕੁਲ ਹੀ ਬ੍ਰੇਕ ਡਾਊਨ ਹੀ ਹੋ ਗਿਆ, ਕਿਉਂਕਿ ਛੇ ਮਹੀਨੇ ਪਿੱਛੇ ਗੱਡੀਆਂ ਖੜੀਆਂ ਰਹੀਆਂ, ਮੋਰੀਟੋਰੀਅਮ ਪੀਰੀਅਡ ਚਾਹੇ ਆਰ ਬੀ ਆਈ ਨੇ ਦਿੱਤਾ। ਕੁਝ ਬੈਂਕ ਤੇ ਜਿਹੜੇ ਹੈਗੇ ਆ, ਉਹ ਤੁਹਾਨੂੰ ਮੋਰੀਟੋਰੀਅਮ 'ਚ ਵੇਵਰ ਦੇ ਰਹੇ ਹੈਗੇ ਆ ਕਿ ਤੁਸੀਂ ਬਾਅਦ ਵਿੱਚੋਂ ਆਪਦੀਆਂ ਇੰਸਟਾਲਮੈਂਟ ਪੇ ਕਰ ਸਕਦੇ ਹੋ, but some of the banks ਜਿਹੜੇ ਆ, ਉਹ ਸਿਰਫ ਥ੍ਰੀ ਮੰਥ ਜਾਂ ਜਾਂ ਟੂ ਮੰਥ ਦਾ ਹੀ ਮੋਰੀਟੋਰੀਅਮ ਦੇ ਰਹੇ ਆ।
ਜੀ।
ਹੁਣ ਟਰੱਕਿੰਗ ਵਾਲੇ ਉਹ ਤੇ ਆਲਰੇਡੀ ਪਹਿਲਾਂ ਹੀ ਲਾਸ 'ਚ ਚੱਲ ਰਹੇ ਆ, ਉਹ ਕਿਸ਼ਤਾਂ ਦੇ ਨਹੀਂ ਸਕਦੇ, ਗੱਡੀਆਂ ਉਹ ਘਰ ਖੜਾਈ ਖੜ੍ਹੇ ਆ ਜਾਂ ਯਾਰਡ 'ਚ ਖੜ੍ਹੀਆਂ ਗੱਡੀਆਂ ਤੇ ਗ ਚਲਾ ਨਹੀਂ ਸਕਦੇ। ਉਹਨਾਂ ਦਾ ਰੁਜ਼ਗਾਰ ਬਿਲਕੁਲ ਇਸ ਵੇਲੇ ਖਤਮ ਹੋ ਗਿਆ ਇਸ ਚੀਜ਼ ਤੇ, ਲੱਖਾਂ ਹੀ ਫੈਮਲੀਆਂ ਇਸ ਤੋਂ ਪ੍ਰਭਾਵਿਤ ਹੋ ਗਈਆਂ। ਪਰ ਕੋਰਟ ਦੇ ਵਿੱਚ ਇਸ ਚੀਜ਼ ਦੇ ਵਿੱਚ ਕੋਰਟ ਕੋਲੇ ਕੋਈ ਇਸ ਵੇਲੇ ਸਾਡੇ ਕੋਲ ਖਾਸ ਸੋਲਿਊਸ਼ਨ ਹੈ ਨਹੀਂ, ਕਿਉਂਕਿ we are not coming under a law, in under any law. ਅਸੀਂ ਕਿਸੇ ਵੀ ਲਾਅ ਦੇ ਵਿੱਚ ਆ ਹੀ ਨਹੀਂ ਰਹੇ ਇਹਦੇ 'ਚ।
ਪਰ ਇਹ ਐਡੀ ਵੱਡੀ ਇੰਡਸਟਰੀ ਔਰ ਐਡਾ ਵੱਡਾ ਕਾਰੋਬਾਰ, ਸਿਰਫ ਪੰਜਾਬ ਦੀ ਗੱਲ ਛੱਡ ਦੇ, ਪੂਰੇ ਭਾਰਤ ਦੇ ਲੋਕ ਵੀ ਟਰੱਕਿੰਗ ਦਾ ਕਾ ਕਾਫੀ ਵੱਡਾ ਕਾਰੋਬਾਰ। ਫਿਰ ਜਿਹੜੀ ਟਰੱਕਾਂ ਬਣਾਉਣ ਵਾਲੀ ਮੈਨੂਫੈਕਚਰਿੰਗ ਐਡੀ ਵੱਡੀ ਇੰਡਸਟਰੀ ਹੈ, ਇਸ ਦੇ ਬਾਵਜੂਦ ਕੋਈ ਲਾਅ ਨਹੀਂ ਹੈਗਾ।
ਲਾਅ ਤਾਂ ਜੀ ਇਹਦੇ 'ਚ ਜਿਹੜੀਆਂ ਤਾਂ ਗਰੁੱਪ ਲੋਨ ਹੈ, ਉਹਦੇ 'ਚ ਸਰਫੇ ਸਰਫੇਸੀ ਦੇ ਅੰਡਰ ਇਹਨੂੰ ਕਵਰ ਕਰਦੇ ਹੈਗੇ ਆ। ਸਰਫੇਸੀ 'ਚ ਵੀ ਕੋਈ ਸਾਨੂੰ ਜ਼ਿਆਦਾ ਇਹ ਹੈ ਕਿ that recovery tribunal ਹੀ ਹੈ ਅਦਰਵਾਈਜ਼, ਕਿਉਂਕਿ ਲੋਕਲ ਕੋਰਟ ਕੋਲੇ ਜੁਰਿਸਡਿਕਸ਼ਨ ਨਾ ਹੋਣ ਦੇ ਕਰਕੇ ਤੇ ਸਾਡੇ ਕੋਲੇ ਲਾਅ ਨਹੀਂ ਇਹਦੇ 'ਚ ਜੀ ਹੈਗਾ ਇਸ ਵੇਲੇ। ਅਸੀਂ ਇਹ ਕਵਾਂਗੇ we don't have any proper law in this trucking. ਜਿਹੜੀ ਆ ਆਲਮੋਸਟ ਸਾਰੇ ਕਿਤੇ ਜਿਹੜੀਆਂ ਟਰੱਕਿੰਗ ਕੰਪਨੀਆਂ ਜਾਂ ਤੁਸੀਂ ਕੋਈ ਬਾਕੀ ਕੰਟਰੀ ਚੱਲ ਰਹੀਆਂ, ਉਹ ਕਿਸੇ ਨਾ ਕਿਸੇ ਜਿਹੜੇ ਐਗਰੀਮੈਂਟ ਜਿਨ੍ਹਾਂ ਦੇ ਆਪਦੇ ਕੰਪਨੀਆਂ ਦੇ ਵਿੱਚ ਕੋਈ ਹੋਏ ਵੇ ਆ, ਉੱਥੇ ਉਹ ਚੱਲ ਰਹੀਆਂ। ਅਦਰਵਾਈਜ਼ ਜਿਹੜੀ ਛੋਟਾ ਟਰੱਕਿੰਗ ਹੈ, ਜਿਹਦੇ ਕੋਲ ਇੱਕ ਜਾਂ ਦੋ ਟਰੱਕ ਹੈ, ਉਹ ਮੋਸਟਲੀ ਉਹ ਲੋਕ ਹੈਗੇ, ਉਹ ਸਤਾਹਠ ਪਰਸੈਂਟ ਲੋਕ ਬਣਦੇ, ਉਹ ਵੀ ਘੱਟੋ ਘੱਟ ਉਹ ਸਾਰੇ ਹੀ ਬੈਡਲੀ ਇਫੈਕਟ ਹੋ ਗਏ ਆ ਇਹਦੇ ਤੋਂ।
ਕੋਈ ਕੰਜ਼ਿਊਮਰ ਕੋਰਟ 'ਚ, ਕੋਈ ਕਾਰਪੋਰੇਟ ਐਕਟ ਦੇ ਵਿੱਚ ਕੋਈ ਨਹੀਂ ਇੱਦਾਂ ਦੀ ਕੋਈ ਕੋਈ ਮੱਦ ਹੈਗੀ ਜਿਹਦੇ ਤਹਿਤ ਕੈਸ ਕੇਸ ਲੜਿਆ ਜਾ ਸਕਦਾ ਜਾਂ ਹਾਈ ਕੋਰਟ ਨੋਟਿਸ ਲੈ ਸਕਦੀ?
ਕੰਜ਼ਿਊਮਰ ਕੋਰਟ 'ਚ ਲੜਿਆ ਜਾ ਸਕਦਾ ਹੈ, ਕੰਜ਼ਿਊਮਰ ਕੋਰਟ 'ਚ ਜਾ ਸਕਦੇ ਆ, ਪਰ ਕੰਜ਼ਿਊਮਰ ਕੋਰਟ ਵੀ ਕਈ ਵਾਰ ਉਹਦੇ 'ਚ ਜਾ ਕੇ ਕਹਿੰਦੇ ਆ ਜੀ ਉੱਥੇ ਤੁਸੀਂ ਸਿਰਫ ਇੱਕ ਆਰਬੀਟਰੇਟਰ ਹੀ ਅਪੁਆਇੰਟ। ਕੰਜ਼ਿਊਮਰ ਕੋਰਟ ਇਹਨੂੰ ਕਈ ਵਾਰੀ ਐਂਟਰਟੇਨ ਸਮ ਟਾਈਮ ਕਰਦੀ ਹੈ, ਬਟ ਉਹਦੇ 'ਚ ਵੀ ਉਹ ਕਹਿੰਦੇ ਕਿ ਸਾਡੇ ਇਹਦੇ 'ਚ ਜੀ ਕਲੌਜ਼ ਹੈ ਐਗਰੀਮੈਂਟ 'ਚ ਕਿ ਆਰਬੀਟਰੇਟਰ ਅਪੁਆਇੰਟ ਹੁੰਦਾ, ਤੇ ਸਾਡੇ ਆਰਬੀਟਰੇਟਰ ਜਿਹੜੇ ਹੈਗੇ ਉਹ ਚੇਨਈ ਦੇ ਵਿੱਚ ਹੈ। ਜਿੰਨੀਆਂ ਟਰੱਕਿੰਗ ਕੰਪਨੀਆਂ ਇਹਨਾਂ ਨੇ ਆਪਦੇ ਆਰਬੀਟਰੇਟਰ ਜਿਹੜੇ ਨਾਰਥ ਇੰਡੀਆ ਦੀਆਂ, ਉਹ ਚੇਨਈ ਦੇ ਵਿੱਚ ਹੈ।
ਜੀ।
ਚੇਨਈ 'ਚ ਉੱਥੇ ਇਹਨਾਂ ਦਾ ਕੋਈ ਐਡਵੋਕੇਟ ਆ, ਉਹਨੂੰ ਸੋਲ ਆਰਬੀਟਰੇਟਰ ਦਾ ਉਹ ਵੀ ਹੱਕ ਇਹਨਾਂ ਕੋਲੇ ਹੈ। ਮੇਰੇ ਮੁੱਕਦੀ ਗੱਲ ਕਹਿਣ ਦੀ ਇਹ ਹੈ ਵੀ ਕਾਰਪੋਰੇਟ ਜਿੰਨਾ ਖੇਤਰ ਹੈ, ਅੱਜ ਅਸੀਂ ਚਾਹੇ ਖੇਤੀ ਬਿੱਲਾਂ ਨੂੰ ਜਾ ਕੇ ਜਿਹੜਾ ਵਿਰੋਧ ਕਰ ਰਹੇ ਹਾਂ ਨਾ, ਉਹਦੀ ਇੱਕ ਲਾਈਵ ਐਗਜ਼ਾਮਪਲ ਇਸ ਵੇਲੇ ਫੇਲ ਟਰੱਕਿੰਗ ਇੰਡਸਟਰੀ ਜਿਹੜੀ ਉਹ ਸਾਡੇ ਸਾਹਮਣੇ ਆ ਖੜ੍ਹੀ ਹੈ ਇਸ ਟਾਈਮ ਦੇ ਉੱਤੇ। ਇੰਨੀਆਂ ਗੱਡੀਆਂ, ਇੰਨੀਆਂ ਫੈਮਲੀਜ਼ ਉਹ 'ਚ ਪ੍ਰਭਾਵਿਤ ਹੋ ਚੁੱਕੀਆਂ ਤੇ ਸਾਡੇ ਕੋਲੇ ਕੋਈ ਲਾਅ ਹੀ ਹੈ ਨਹੀਂ ਗਾ। ਸਿਰਫ ਹਾਈ ਕੋਰਟ ਜਿਹੜੀ ਉਹ ਕਰਟਸੀ ਸੇਕ 'ਤੇ ਹੀ ਇਹਨੂੰ ਅਸੀਂ ਹਾਈ ਕੋਰਟ ਦੇ ਵਿੱਚ ਉਹ ਐਂਟਰਟੇਨ ਕੀਤਾ ਜਾਂਦਾ। ਤੇ ਬਟ ਜਿਹੜੀ ਹੁਣ ਸੁਪਰੀਮ ਕੋਰਟ ਦਾ ਇੱਕ ਲੇਟੈਸਟ ਫੈਸਲਾ ਇੱਕ ਤਰੀਕ ਨੂੰ ਆਇਆ ਕਿ ਜਿਹੜੇ ਓਨਰ ਹੋਊਗਾ ਉਹ ਆਲ ਦੀ ਟਾਈਮ ਜਿਹੜਾ ਹਾਇਰ ਪਰਚੇਜ਼ ਐਕਟ ਦੇ ਵਿੱਚ ਓਨਰ ਜਿਹੜਾ ਉਹ ਬੈਂਕ ਜਾਂ ਫਾਈਨਾਂਸ ਕੰਪਨੀ ਰਹੂਗੀ। ਹੁਣ ਜੇ ਬੈਂਕ ਜੇ ਫਾਈਨਾਂਸ ਕੰਪਨੀ ਓਨਰ ਰਹਿੰਦੀ ਹੈਗੀ ਹੈ, ਇਟ ਮੀਨ ਕਿ ਉਹਨਾਂ ਕੋਲੇ ਤਾਂ ਕੋਈ ਹੱਕ ਹੀ ਨਹੀਂ ਰਹਿ ਗਿਆ। ਕਹਿੰਦੇ ਜੇ ਤੁਹਾਨੂੰ ਕੋਈ ਡੈਮੇਜ ਕਾਜ਼ ਹੁੰਦਾ, ਤੁਸੀਂ ਲੋਅਰ ਕੋਰਟ 'ਚ ਫੇਰ ਜਾ ਕੇ ਤੁਸੀਂ ਸਿਵਲ ਕੋਰਟ 'ਚ ਆਪਦੇ ਡੈਮੇਜਸ ਬਾਅਦ 'ਚ ਕਾਜ਼ ਕਰੋਗੇ। ਗੱਡੀ ਫੜ ਲੈਂਦੇ ਆ ਕਿਤੇ ਵੀ, ਥਰੂ ਸਾਰੀ ਕੰਟਰੀ ਦੇ ਵਿੱਚ ਤੁਹਾਡੀ ਜਿੱਥੇ ਮਰਜ਼ੀ ਉਹ ਗੱਡੀ ਫੜ ਸਕਦੇ ਆ, ਉਹਨਾਂ ਕੋਲੇ ਫੁੱਲ ਪਾਵਰ ਹੈ ਤੇ ਜਿੱਥੇ ਮਰਜ਼ੀ।
ਚਾਹੇ ਗੱਡੀ ਚਾਹੇ ਗੱਡੀ ਲੋਡ ਕੀਤੀ ਹੋਵੇ ਜੀ।
ਲੋਡ ਲੋਡ ਗੱਡੀਆਂ ਵੀ, ਹਾਂਜੀ, ਸਾਡੀਆਂ ਆ ਹੁਣ ਇਹੋ ਜਿਹੇ ਵੀ ਕੇਸ ਆਏ ਆ, ਲੋਡ ਗੱਡੀਆਂ ਫੜ ਲਈਆਂ। ਇੱਕ ਮਹਾਰਾਸ਼ਟਰ 'ਚ ਫੜ ਲਈ, ਐਚ ਡੀ ਬੀ ਬੈਂਕ ਆ, ਉਹਨਾਂ ਨੇ ਸਾਡੀ ਉਹ ਗੱਡੀ ਦੀ ਇੱਕੋ ਹੀ ਕਿਸ਼ਤ ਜਿਹੜੀ ਸੀ ਉਹ ਟੁੱਟਦੀ ਸੀ, ਉਹਦੇ 'ਚ ਸਤਾਈ ਕਿਸ਼ਤਾਂ ਪੇ ਹੋ ਚੁੱਕੀਆਂ ਸੀਗੀਆਂ, ਹਜੇ ਉਹਦਾ ਦੋ ਹਜ਼ਾਰ ਇੱਕੀ ਤੱਕ ਲੋਨ ਹੈ, ਤੇ ਉਹਨਾਂ ਨੇ ਉਹ ਮਹਾਰਾਸ਼ਟਰ ਨਾਗਪੁਰ 'ਚ ਫੜ ਲਈ।
ਜੀ।
ਉਹ 'ਚ ਆਇਰਨ ਜਿਹੜਾ ਹੈਗਾ ਉਹ ਲੱਦਿਆ ਹੋਇਆ। ਦਸ ਤਰੀਕ ਨੂੰ ਗੱਡੀ ਫੜ ਲਈ, ਚੌਦਾਂ ਨੂੰ ਅਸੀਂ ਇੱਥੇ ਰਿਟ ਪਾਈ, ਸਤਾਰਾਂ ਨੂੰ ਉੱਥੇ ਜਿਹੜੀ ਰਿਟ ਆ ਉਹਦੇ 'ਚ ਜੀ ਅਜੇ ਕੋਈ ਖਾਸ ਹੋਇਆ ਨਹੀਂ, ਮਤਲਬ ਸਾਨੂੰ ਕਿਹਾ ਗਿਆ ਕਿ ਜੱਜਮੈਂਟ ਜਿਹੜੀ ਹੈ ਦਿੱਤੀ ਜਾਵੇ, ਤੇ ਅਸੀਂ ਸੱਤ ਤਰੀਕ ਨੂੰ ਅਸੀਂ ਇਹ ਅਕਤੂਬਰ ਤੇ ਉਹਦੀ ਸੁਣਵਾਈ ਪਾਈ ਹੋਈ ਸੀ। ਤੇਈ ਤਰੀਕ ਨੂੰ ਉਹਨਾਂ ਦੀ ਇੱਕ ਹੋਰ ਗੱਡੀ ਕਰਨਾਲ 'ਚ ਫੜ ਲਈ ਉਸੇ ਕੰਪਨੀ ਦੀ, ਤੇ ਹਰਿਆਣੇ ਦੇ ਵਿੱਚ ਕਰਨਾਲ 'ਚ ਪਕੜੀ। ਉੱਥੇ ਵੀ ਬੰਦੇ ਉਹਨਾਂ ਨੂੰ ਦੋ ਘੰਟੇ ਟਰੱਕ ਤੇ ਕਲੀਨਰ ਤੇ ਡਰਾਈਵਰ ਨੂੰ, ਟਰਾਂਸਪੋਰਟਰ ਨੂੰ ਇਹ ਨਹੀਂ ਪਤਾ ਲੱਗਿਆ ਕਿ ਇਹ ਮੇਰੀ ਗੱਡੀ ਕੋਈ ਖੋਹ ਕੇ ਲੈ ਗਿਆ ਜਾਂ ਰੈਪੋ ਏਜੰਸੀ ਲੈ ਗਈ। ਦੋ ਘੰਟੇ ਬਾਅਦ ਪਤਾ ਲੱਗਿਆ। ਉਹ ਵੀ ਗੱਡੀ ਲੋਡ ਸੀ, ਉਹਦੇ 'ਚ ਸਾਰੀਆਂ ਕਿਸ਼ਤਾਂ ਫੈਬਰੀ ਤੱਕ ਉਹਨਾਂ ਨੇ ਉਤਾਰੀਆਂ ਹੋਈਆਂ ਸੀ, ਸਿਰਫ ਮੋਰੀਟੋਰੀਅਮ ਪੀਰੀਅਡ ਦੀਆਂ ਕਿਸ਼ਤਾਂ ਨਹੀਂ ਸੀਗੀਆਂ ਉਹਨਾਂ ਨੇ ਲਾਈਆਂ ਹੋਈਆਂ। ਤੇ ਹੁਣ ਦੱਸੋ, ਸਰਕਾਰ ਨੇ ਤਾਂ ਇਹ ਤੇ ਜਿਹੜੀ ਹੋਮ ਮਿਨਿਸਟਰੀ ਹੋ ਗਈ ਜਾਂ ਉਹਦੀ ਅਸੀਂ ਪ੍ਰੋਪਰ ਇਸੇ ਚੀਜ਼ ਦੀ ਅਸੀਂ ਰਿਟ ਪਟੀਸ਼ਨ ਲਾਈ ਹੈ ਕਿ ਜਦੋਂ ਮੋਰੀਟੋਰੀਅਮ ਦਿੱਤਾ ਗਿਆ ਆਰ ਬੀ ਆਈ ਨੇ, ਤੇ ਗਵਰਨਰ ਜਿਹੜਾ ਹੈਗਾ ਇਹ ਆਰ ਬੀ ਆਈ ਦਾ, ਇਹ ਸਾਨੂੰ ਮੋਰੀਟੋਰੀਅਮ ਨੂੰ ਦੀ ਪਾਲਿਸੀ ਨੂੰ ਐਨਫੋਰਸ ਕਰਾਵੇ। ਅਸੀਂ ਕਿਹੜਾ ਇਹ ਗੱਲ ਕਹਿ ਰਹੇ ਹਾਂ ਕਿ ਅਸੀਂ ਉਹ ਜਿਹੜੇ ਛੇ ਮਹੀਨੇ ਦੀਆਂ ਨਹੀਂ ਦੇਣੀਆਂ। ਉਹ ਉਹਦਾ ਮਤਲਬ ਇਹ ਹੋਣਾ ਸੀ ਕਿ ਉਹ ਛੇ ਮੰਥ ਫਰਦਰ ਐਕਸਟੈਂਡ ਹੋ ਜਾਣਾ ਸੀ ਲੋਨ, ਤੇ ਉਹ ਲੋਨ ਆਪਣਾ ਜੇ ਤੁਸੀਂ ਸਪੋਜ਼ ਕਰੋ ਕਿਸੇ ਦਾ ਦੋ ਹਜ਼ਾਰ ਇੱਕੀ ਜੂਨ ਚ ਹੋ ਰਿਹਾ ਤੇ ਉਹ ਜਾ ਕੇ ਦਸੰਬਰ ਦੇ ਵਿੱਚ ਖਤਮ ਹੋ ਜਾਊਗਾ, ਹਨਾ।
ਤੁਸੀਂ ਐਡਾ ਵੱਡਾ, ਜਿਸ ਤਰ੍ਹਾਂ ਮੈਂ ਪਹਿਲਾਂ, ਐਡਾ ਵੱਡਾ ਕਾਰੋਬਾਰ ਔਰ ਇਹ ਐਡਾ ਲੋਕਾਂ ਦੀ ਜ਼ਿੰਦਗੀ ਦੇ ਨਾਲ ਸਿੱਧਾ ਜੁੜਿਆ, ਕਿਉਂਕਿ ਖਾਣ ਪੀਣ ਦਾ ਸਮਾਨ ਇੱਧਰੋਂ ਆਉਣਾ, ਉੱਧਰ ਜਾਣਾ। ਸਿਰਫ ਇੰਡੀਆ ਹੀ ਹੈ ਕਿ ਜਿੱਥੇ ਕੋਈ ਲਾਅ ਨਹੀਂ ਹੈਗੇ, ਜਾਂ ਬਾਹਰਲੇ ਦੇਸ਼ਾਂ 'ਚ ਵੀ ਇੱਦਾਂ ਦੇ ਲਾਅ ਨਹੀਂ ਹੈਗੇ? ਜਾਂ ਇੰਡੀਆ ਨੇ ਹੁਣ ਤੱਕ ਲਾਅ ਕਿਉਂ ਨਹੀਂ ਬਣਾਇਆ?
ਇਹਦੇ 'ਚ ਦੇਖੋ ਜੀ, ਉੱਨੀ ਸੌ ਬਹੱਤਰ ਤਿਹੱਤਰ ਦੇ ਵਿੱਚ ਇਹਦੇ 'ਚ ਜਿਹੜਾ ਹਾਇਰ ਪਰਚੇਜ਼ ਐਕਟ ਬਣਿਆ ਸੀ, ਪਰ ਉਹ ਪਾਰਲੀਮੈਂਟ 'ਚ ਬਾਅਦ 'ਚ ਉਦੋਂ ਬਾਅਦ ਉਹ ਲਾਗੂ ਨਹੀਂ ਕੀਤਾ ਗਿਆ, ਉਹਦੇ ਵਿੱਚ ਸਹਿਮਤੀ ਨਹੀਂ ਸੀ ਬਣੀ।
ਜੀ।
ਹੋਰ ਕੋਈ ਟਰੱਕਿੰਗ ਦਾ ਸਪੈਸ਼ਲ ਲਾਅ ਹੀ ਹੈ ਨਹੀਂਗਾ, ਇੰਡੀਆ ਦੇ ਵਿੱਚ ਨਹੀਂ ਬਣਿਆ। ਬਾਹਰ ਕੰਟਰੀਜ਼ ਦੇ ਜਿਹੜੀਆਂ ਕੈਨੇਡਾ ਹੋ ਗਈ ਆ ਜਾਂ ਯੂ ਐਸ ਏ, ਉਹਦੇ 'ਚ ਟਰੱਕਿੰਗ ਦੇ ਟਰੱਕਿੰਗ ਐਗਰੀਮੈਂਟ ਸੈਪਰੇਟ ਐਗਰੀਮੈਂਟ ਹੁੰਦੇ ਆ। ਉਹਦੇ 'ਚ ਵੀ ਹੁਣ ਉੱਧਰ ਵੀ ਬਾਹਰ ਵੀ ਦੇਖੋ ਸਲੰਪ ਆਇਆ ਟਰੱਕਾਂ ਦੇ ਵਿੱਚ, ਅੱਛਾ ਕਿੰਨਾ ਸੀਵੀਅਰ ਸਲੰਪ ਆਇਆ। ਈਵਨ ਉੱਥੇ ਗਵਰਨਮੈਂਟ ਨੇ ਉਹਨਾਂ ਨੂੰ ਸਹਿਯੋਗ ਦਿੱਤਾ ਤੇ ਉਹਨਾਂ ਦੇ ਇੰਟਰਸਟ ਵੀ ਘਟਾ ਕੇ ਉਹਨਾਂ ਨੂੰ ਕਹਿੰਦੇ ਤੁਸੀਂ ਆਪਣਾ ਕਾਰੋਬਾਰ ਚਲਾ ਲਓ, ਕਿਸ਼ਤਾਂ ਭਾਵੇਂ ਸਾਨੂੰ ਬਾਅਦ ਦੇ ਵਿੱਚ ਦੇ ਦਿਓ, ਪੂਰੇ ਸਹਿਯੋਗ ਨਾਲ ਚੱਲ ਰਹੀਆਂ। ਜਦ ਕਿ ਇੱਥੇ ਕੋਈ ਸੁਣਵਾਈ ਨਹੀਂ, ਨਾ ਸਰਕਾਰ ਦੇ ਲੈਵਲ 'ਤੇ ਸੁਣਵਾਈ ਆ, ਨਾ ਕੋਰਟ ਦੇ ਲੈਵਲ 'ਤੇ ਸੁਣਵਾਈ ਆ। People are under distress. ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਜੇ ਕਿਸਾਨ ਖੁਦਕੁਸ਼ੀਆਂ ਕਰਦੇ, ਹੁਣ ਟਰੱਕਾਂ ਵਾਲੇ ਵਿਚਾਰੇ ਖੁਦਕੁਸ਼ੀਆਂ ਕਰਨਗੇ ਇਸੇ ਕੰਮ ਦੇ ਵਿੱਚ ਹੀ।
ਨਹੀਂ, ਜਿਸ ਤੇ ਹੈਵੀ ਟਰਾਂਸਪੋਰਟ 'ਚ ਆ ਜਾਂਦੀ ਹੈ, ਜਿਹੜਾ ਬੱਸ ਦਾ ਟ- ਕਾਰੋਬਾਰ, ਉਹ ਸੇਮ ਕਾਰੋਬਾਰ ਹੈ, ਉਸ ਉਸੇ ਵੀ ਸੇਮ ਰੂਲ ਲਾਗੂ ਹੁੰਦੇ ਨੇ ਕਿ ਉਹ ਡਿਫਰੈਂਟ ਐਕਟ 'ਚ ਆਉਂਦਾ?
ਉਹ ਉਹ ਡਿਫਰੈਂਟ ਹੈ ਜੀ। ਜਿਹੜੀ ਟਰਾਂਸਪੋਰਟ ਬੱਸਿਸ ਦੀ ਆ ਗਈ ਜਾਂ ਮਿਨੀ ਬੱਸ ਦੀ ਆ ਗਈ, ਵੱਡੀ ਬੱਸ ਆ, ਉਹ ਸੈਪਰੇਟ ਉਹਨਾਂ ਦੀ ਲੈਜਿਸਲੇਸ਼ਨ ਹੈਗੀ ਹੈ, ਉਹਨਾਂ ਦੇ ਰੂਲਸ ਵੀ ਹੈਗੇ ਆ। ਪਰ ਜਿਹੜੀ ਪ੍ਰਾਈਵੇਟ ਟਰੱਕਿੰਗ ਹੈ, ਉਹਦੇ ਵਾਸਤੇ ਕੋਈ ਇਹਨਾਂ ਦੇ ਕੋਲ ਐਕਟ ਨਹੀਂ ਹੈਗਾ। ਤੇ ਇਹ ਸੈਂਟਰ ਸਰਕਾਰ ਵੀ ਇਹਦੀ ਜ਼ਿੰਮੇਵਾਰ ਹੈ ਤੇ ਪੰਜਾਬ ਸਰਕਾਰ ਵੀ। ਪੰਜਾਬ ਸਰਕਾਰ ਨੇ ਪਹਿਲਾਂ ਇੱਥੇ ਯੂਨੀਅਨ ਹੈਗੀਆਂ ਸੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਸਰਕਾਰ ਨੇ ਯੂਨੀਅਨ ਭੰਗ ਇਹ ਕਹਿ ਕੇ ਕਰਤੀਆਂ ਕਿ ਉੱਥੇ ਜੀ ਬਹੁਤ ਜ਼ਿਆਦਾ ਧੱਕਾ ਹੁੰਦਾ ਹੈ, ਹਨਾ, ਇਹ ਚੀਜ਼ਾਂ ਕਹਿ ਕੇ ਇਹਨਾਂ ਨੇ ਕਿਹਾ ਸੀ ਮਿਨੀਮਮ ਫਰੇਟ ਪ੍ਰਾਈਸ ਅਸੀਂ ਫਿਕਸ ਕਰਾਂਗੇ, ਇਹ ਵੀ ਗੱਲ ਆਖੀ ਗਈ ਸੀ। ਅੱਛਾ, ਦੂਜਾ ਸਾਡਾ ਮੇਨ ਇਹੀ ਉਹ ਪ੍ਰੋਬਲਮ ਆਈ ਹੈ ਕਿਉਂਕਿ ਯੂਨੀਅਨ ਜਿਹੜੀਆਂ ਲੋਕਲ ਸੀਗੀਆਂ ਪੰਜਾਬ ਦੇ ਵਿੱਚ, ਮੇਰੇ ਖਿਆਲ ਡੇਢ ਸੌ ਤੋਂ ਉੱਤੇ ਯੂਨੀਅਨ ਸੀਗੀਆਂ, ਟਰੱਕ ਯੂਨੀਅਨ ਸੀਗੀਆਂ, ਉਹ ਸਾਰੀਆਂ ਜਿਹੜੀਆਂ ਭੰਗ ਕਰਤੀਆਂ ਗਈਆਂ ਦੋ ਹਜ਼ਾਰ ਸਤਾਰਾਂ ਦੇ ਵਿੱਚ। ਉਦੋਂ ਬਾਅਦ ਕੀ ਹੈ ਕਿ ਰੇਟ ਨਿਕਲਦਾ ਨਹੀਂ ਹੈਗਾ। ਇੱਕ ਉਹ ਵੀ ਇੱਕ ਮੇਜਰ ਰੀਜ਼ਨ ਹੈਗਾ ਟਰੱਕਿੰਗ ਦੇ ਫੇਲ ਹੋਣ ਦਾ, ਕਿਉਂਕਿ ਮਿਨੀਮਮ ਫਰੇਟ ਵੀ ਇਹਨਾਂ ਨੇ, ਜੇ ਅੱਜ minimum sale M S P agriculture 'ਚ ਮੰਗਦੇ ਪਏ ਆ, ਟਰੱਕਿੰਗ 'ਚ ਵੀ ਸਰਕਾਰ ਨੇ ਵਾਅਦਾ ਕੀਤਾ ਸੀ। ਇਹਨਾਂ ਦੀ ਪਾਲਿਸੀ ਮੈਂ ਤੁਹਾਨੂੰ ਉਹ ਦਿਖਾ ਸਕਦੀ ਹਾਂ, ਉਹ 'ਚ ਕਲੌਜ਼ ਹੈ ਸਪੈਸ਼ਲ ਰੂਲ ਦੇ ਵਿੱਚ ਕਿ ਅਸੀਂ ਮਿਨੀਮਮ ਫਰੇਟ ਜਿਹੜਾ ਹੈਗਾ ਪ੍ਰਾਈਸ ਉਹ ਫਿਕਸ ਕਰਾਂਗੇ, ਬਟ ਅੱਜ ਤੱਕ ਪੰਜਾਬ ਗਵਰਨਮੈਂਟ ਨੇ ਮਿਨੀਮਮ ਫਰੇਟ ਜਿਹੜਾ ਹੈਗਾ ਉਹ ਫਿਕਸ ਨਹੀਂ ਕੀਤਾ। ਐਡਾ ਵੱਡਾ ਮੁੱਦਾ ਹੈ ਤੇ ਇਹਦੇ ਉੱਤੇ ਦੇਖੋ ਕੋਈ ਵੀ ਅੱਜ ਤੱਕ ਨਾ ਲੈਜਿਸਲੇਸ਼ਨ ਬਣੀ ਹੈ ਤੇ ਨਾ ਹੀ ਕੋਈ ਪੇਪਰ ਲੋਕਾਂ ਦੀ ਮਤਲਬ ਐਡਰੈਸ ਤੁਸੀਂ ਕਹੋ ਕਿ ਕਿਤੇ ਵੀ ਸਾਨੂੰ ਨਿਆਂ ਨਹੀਂ ਹੈਗਾ।
ਜਿਹੜਾ ਸਰਕਾਰ, ਜਿਸ ਤੁਸੀਂ ਪੰਜਾਬ ਸਰਕਾਰ ਦੀ ਗੱਲ ਕੀਤੀ ਕਿ ਇਹਨਾਂ ਨੇ ਉਹਨਾਂ ਭਾੜੇ ਫਿਕਸ ਕਰਨ ਦਾ ਫੈਸਲਾ ਹੈ, ਤੇ ਉਹ ਭਾੜੇ ਵੀ ਤਾਂ ਕਿਸੇ ਕਾਨੂੰਨ ਦੇ ਤਹਿਤ ਹੀ ਫਿਕਸ ਕਰਨੇ। ਜੇ ਕਾਨੂੰਨ ਵਾ ਕਹਿੰਦਾ ਕਿ ਭਾੜੇ ਫਿਕਸ ਕਰੋ, ਤੇ ਫਿਰ ਕਾਨੂੰਨ ਤੇ ਇਹ ਵੀ ਕਹਿੰਦਾ ਹੋਊਗਾ ਨਾ ਕਿ ਇਹਦੇ ਵਾਸਤੇ ਵੀ ਇੱਕ ਕਾਨੂੰਨ ਚਾਹੀਦਾ।
ਹਾਂਜੀ, ਉਹ ਚਾਹੀਦਾ ਹੈ, ਪਰ ਹੁਣ ਇਹ ਤਾਂ ਲੈਜਿਸਲੇਸ਼ਨ ਨੇ ਹੀ ਇਹ ਕਾਨੂੰਨ ਪਾਸ ਕਰਨਾ ਉਹਨਾਂ ਦਾ। ਜੇ ਇਹ ਉਹ ਦੇਖੋ ਜੀ, ਜਿੰਨੇ ਵੀ ਇਸ ਵੇਲੇ ਪੋਲੀਟੀਕਲ ਪਾਰਟੀਆਂ, ਉਹ ਇੱਕ ਦੂਜੇ ਆਪਾ ਧਾਪੀ ਦੇ ਵਿੱਚ ਇੱਕ ਦੂਜੇ ਨੂੰ ਢਾਉਣ ਲਾਉਣ ਬਣਾਉਣ 'ਚ ਹੀ ਲੱਗੇ ਪਏ ਹੁੰਦੇ ਆ, ਮਾਰ ਧਾੜ 'ਚ ਪਏ ਵੇ ਆ। ਉਹ ਇਹ ਜਿਹੜੇ ਮੇਨ ਮੁੱਦੇ, ਇਕਨੋਮਿਕ ਮੁੱਦੇ, ਸਾਡੀ ਕੰਟਰੀ ਦੇ ਲੋਕਾਂ ਦੀ ਰੋਜ਼ ਰੁਜ਼ਗਾਰ ਦੇ ਮੁੱਦੇ ਆ, ਉਹਨਾਂ ਦੇ ਉੱਤੇ ਕਿਸੇ ਦਾ ਧਿਆਨ ਨਹੀਂ। ਤੁਹਾਨੂੰ ਮੈਂ ਨੋਟੀਫਿਕੇਸ਼ਨ ਜੇ ਤੁਸੀਂ ਦੇਖੋ, ਤੁਹਾਨੂੰ ਉਹਦੀ ਕਾਪੀ ਦਿਖਾ ਸਕਦੇ ਆ। ਉਹਦੇ 'ਚ ਪੰਜਾਬ ਸਰਕਾਰ ਦੀ ਸਪੈਸ਼ਲ ਨੋਟੀਫਿਕੇਸ਼ਨ ਹੈ, ਉਹਦੇ 'ਚ ਪੰਜਾਬ ਸਰਕਾਰ ਨੇ ਕਿਹਾ ਹੋਇਆ ਕਿ ਅਸੀਂ ਮਿਨੀਮਮ ਫਰੇਟ ਜਿਹੜਾ ਪ੍ਰਾਈਸ ਹੈਗਾ ਉਹ ਅਸੀਂ ਫਿਕਸ ਕਰਾਂਗੇ, ਬਟ ਕਦੀ ਕੀਤਾ ਹੀ ਨਹੀਂ ਹਜੇ ਤੱਕ।
ਜੀ, ਟੋਲ ਟੈਕਸ ਕਿਵੇਂ ਪ੍ਰਭਾਵਿਤ ਕਰਦੇ ਇਸ ਇੰਡਸਟਰੀ ਨੂੰ ਜੀ?
ਟੋਲ ਟੈਕਸ ਜਿਹੜਾ ਉਹ ਬਹੁਤ ਜ਼ਿਆਦਾ ਹਾਈ ਕਰ ਦਿੱਤਾ ਗਿਆ, ਪਰ ਕਿਲੋਮੀਟਰ ਦੇ ਹਿਸਾਬ ਨਾਲ ਕੀਤਾ ਹੋਇਆ ਇਹਨਾਂ ਨੇ। ਟੋਲ ਟੈਕਸ ਜਿੱਥੇ ਅੱਗੇ ਮੇਰੇ ਖਿਆਲ ਕਿਤੇ ਜਗ੍ਹਾ ਦੇ ਉੱਤੇ ਦੋ ਸੌ ਰੁਪਇਆ ਸੀ, ਹੁਣ ਟੋਲ ਟੈਕਸ ਹੈਗਾ ਜੇ ਜਿਵੇਂ ਗੁਜਰਾਤ ਨੂੰ ਹੀ ਜਾਂਦੇ ਹੈਗੇ ਆ, ਉਹ ਦਸ ਥਾਂ 'ਤੇ ਹੋਊਗਾ, ਪੰਜ ਅੱਠ ਥਾਂ 'ਤੇ ਜਗ੍ਹਾ ਦੇ ਉੱਤੇ ਹੋਊਗਾ। ਉਹ 'ਤੇ ਹਰ ਜਗ੍ਹਾ ਦੇ ਉੱਤੇ ਤੁਹਾਨੂੰ ਟੋਲ ਟੈਕਸ ਜਿਹੜਾ ਪਰ ਕਿਲੋਮੀਟਰ ਦੇ ਹਿਸਾਬ ਨਾਲ ਪੇ ਕਰਨਾ ਪੈ ਰਿਹਾ। ਟੋਲ ਟੈਕਸ ਹੀ ਤੁਹਾਡਾ ਇੱਕ ਇੱਕ ਦਿਨ ਦਾ ਕਈ ਵਾਰੀ ਦੋ ਦੋ ਹਜ਼ਾਰ ਰੁਪਏ ਦਾ ਖਰਚਾ ਪੈ ਰਿਹਾ ਟੋਲ ਟੈਕਸ 'ਤੇ। ਗੱਡੀ ਉਹਦੇ ਕਰ ਟੋਲ ਟੈਕਸ ਦੀ ਵਜ੍ਹਾ ਕਰਕੇ ਵੀ ਜਿਹੜੀਆਂ ਗੱਡੀਆਂ ਉਹ, that is also one of the main reason ਕਿ ਟੋਲ ਟੈਕਸ ਬਹੁਤ ਜ਼ਿਆਦਾ ਹੈ ਜਿਹੜੀਆਂ ਫਰੇਟਸ ਦੇ ਉੱਤੇ, ਗੁੱਡਸ ਦੇ ਉੱਤੇ। ਅਤੇ ਸਾਨੂੰ ਵਪਾਰੀ ਜਿਹੜਾ ਉਹਦੇ ਹੱਥ 'ਚ ਹੁੰਦਾ ਹੈ ਕਿ ਪ੍ਰਾਈਸ ਵਧਾਵੇ। ਵਪਾਰੀ ਪ੍ਰਾਈਸ ਕਦੀ ਵੀ ਰੇਟ ਜਿਹੜਾ ਹੈਗਾ ਉਹ ਵੱਧ ਵਧਾਉਂਦਾ ਨਹੀਂ ਆ।
ਮੋਟੇ ਜਿਹੇ ਅੰਦਾਜ਼ੇ ਦੇ ਨਾਲ ਕੋਈ ਤੁਸੀਂ ਕਾਫੀ ਸਟੇ ਕੇਸਾਂ ਨੂੰ ਸਟੱਡੀ ਕੀਤਾ ਗਿਆ, ਡਾਇਰੈਕਟ ਜਿਹੜਾ ਜਾਂ ਇਨਡਾਇਰੈਕਟ ਤੌਰ ਤੇ ਕਿੰਨੇ ਕੁ ਲੋਕ ਪ੍ਰਭਾਵਿਤ ਹੋਏ ਜਾਂ ਕਿੰਨੇ ਕੁ ਪਰਿਵਾਰ ਹੁਣ ਤੱਕ ਪ੍ਰਭਾਵਿਤ ਹੋ ਚੁੱਕੇ?
ਇਹਦੇ ਜੀ ਟਰੱਕਿੰਗ ਦੇ ਵਿੱਚ ਇਹ ਹੈ ਕਿ ਲੋਕੀ ਜਿੰਨੇ ਵੀ Punjabi ਆਪਣੇ ਨੇ, ਉਹ ਸਾਰੇ ਇਹਨੂੰ ਛੱਡਦੇ ਹੀ ਜਾ ਰਹੇ ਆ। ਪੰਜਾਬ ਦੇ ਵਿੱਚ ਆਲਮੋਸਟ ਤੁਸੀਂ ਜਿਹੜੇ ਸਾਡੇ ਜ਼ਿਲ੍ਹੇ ਸੀ ਮੇਨ, ਮੋਗਾ ਹੋ ਗਿਆ, ਲੁਧਿਆਣਾ ਹੈ, ਖੰਨਾ ਹੈ, ਉੱਧਰ ਸਾਰੇ ਜ਼ਿਲ੍ਹੇ ਸੀ। ਉੱਥੇ ਤੁਸੀਂ ਜਦੋਂ ਅੱਗੇ ਐਂਟਰ ਹੀ ਕਰਦੇ ਸੀ ਤਾਂ ਤੁਹਾਨੂੰ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਵੀਹ ਸਾਲ ਪਹਿਲਾਂ ਟਰੱਕ ਹੀ ਟਰੱਕ ਨਜ਼ਰ ਆਉਂਦੇ ਸੀ। ਇੱਕ ਫੁੱਲ ਫਲੈਜ ਟਰੱਕਿੰਗ ਇੰਡਸਟਰੀ ਸੀ, ਜਿਹਦੇ 'ਚ ਬਾਡੀ ਮੇਕਿੰਗ, ਟੈਂਕ ਜਿਹੜੇ ਸੀਗੇ, ਬਾਕੀ ਡੈਂਟਰ, ਪੇਂਟਰ, ਹੋਰ ਇੱਕ ਬੜੀ ਵੱਡੀ ਇੰਡਸਟਰੀ ਸੀ। ਉਹ ਸਾਰੇ ਫੇਲ ਹੋ ਗਏ, ਉਹ ਛੱਡ ਕੇ ਹੌਲੀ ਹੌਲੀ ਕੈਨੇਡਾ ਚਲੇ ਗਏ, ਕੈਨੇਡਾ ਜਾਂ ਦੁਬਈ ਚਲੇ ਗਏ ਜਾਂ ਹੋਰ ਬਾਹਰਲੀਆਂ ਕੰਟਰੀਆਂ ਨੂੰ ਰੁਖ ਕੀਤਾ। ਜਿਹੜੇ ਬਚੇ ਰਹਿੰਦੇ ਖੂੰਹਦੇ ਬਹੁਤ ਥੋੜ੍ਹੇ ਰਹਿ ਗਏ ਆ, ਉਹ ਉਹਨਾਂ ਦਾ ਸਾਰਿਆਂ ਦਾ ਵੀ ਇਹੀ ਹੈ। ਪਰ ਸਭ ਤੋਂ ਇਸ ਵੇਲੇ ਮੇਨ ਮੁੱਦੇ ਦੀ ਪ੍ਰੋਬਲਮ ਇਹ ਹੈ ਕਿ ਜਿਹੜੇ ਲੋਕਾਂ ਦੇ ਉੱਤੇ ਹੁਣ ਸਿਰ 'ਤੇ ਲੋਨ ਬੋਲਦਾ ਪਿਆ ਵੀਹ ਲੱਖ ਦਾ, ਪੱਚੀ ਦਾ, ਪੰਜਾਹ ਦਾ, ਇੱਕ ਇੱਕ ਟਰੱਕ ਵਾਲੇ 'ਤੇ, ਉਹ ਆਪਣਾ ਘਰ ਵੇਚ ਕੇ ਵੀ ਉਹਨੂੰ ਨਹੀਂ ਦੇ ਸਕਦਾ।
ਦੇ ਇਹ ਪਹਿਲਾਂ ਉਹ ਲੋਨ ਉਤਾਰ ਕੇ ਹੀ ਬਾਹਰ ਜਾਊਗਾ ਨਾ ਆਪਦੇ, ਚਾਹੇ ਉਹ ਬੱਚਿਆਂ ਦੀ ਸਟੱਡੀ ਬੇਸ 'ਤੇ ਜਾਵੇ ਜਾਂ ਕਿਵੇਂ ਵੀ ਜਾਵੇ। ਟਰੱਕਿੰਗ ਦੀ ਫੇਲ ਹੋਣ ਦਾ ਵੀ ਇੱਕ ਜਿਹੜਾ ਸੈਕਿੰਡ, ਐਗਰੀਕਲਚਰ ਫੇਲ ਹੋਈ, ਟਰੱਕਿੰਗ ਫੇਲ ਹੋਈ, ਕਿਉਂਕਿ ਕੋਈ ਪਾਲਿਸੀ ਨਹੀਂ ਸੀ ਸਰਕਾਰ ਕੋਲੇ, ਨਾ ਹੀ ਸਰਕਾਰ ਨੇ ਕਦੀ ਇੱਕ ਸੋਚਿਆ ਵੀ ਨਹੀਂ, ਸੰਜੀਦਗੀ ਤੱਕ ਨਹੀਂ ਹੈਗੀ। ਇਹ ਸਿਰਫ ਧਾਰਮਿਕ ਮੁੱਦੇ, ਇਹ ਉਹ ਮੁੱਦਿਆਂ ਦੇ ਉੱਤੇ ਰੌਲਾ ਪਾਈ ਜਾਂਦੇ ਆ। ਜਿਹੜਾ ਲੋਕਾਂ ਦਾ ਰੁਜ਼ਗਾਰ ਸੀ, ਉਹ ਕੰਟੀਨਿਊਸਲੀ ਇੱਥੇ ਡਿਟੀਰੀਓਰੇਟ ਹੋ ਗਿਆ ਤੇ ਕੋਈ ਸਾਡੇ ਕੋਲ ਇਸ ਚੀਜ਼ ਦੇ ਵਿੱਚ ਲਾਅ ਵੀ ਹੈ ਨਹੀਂਗਾ।
ਤੁਸੀਂ ਇੱਕ ਦੱਸੋ, ਜਿਹੜੀਆਂ ਫਾਈਨਾਂਸ ਕੰਪਨੀ ਹੈ, ਮੰਨ ਲਓ ਇੱਕ ਟਰੱਕ ਵਾਲੇ ਨੇ ਜਿਹਦਾ ਉਹਨੇ ਕਿਸ਼ਤ ਨਹੀਂ ਦਿੱਤੀ ਹੈਗੀ, ਉਹ ਇੰਨੀ ਜ਼ਿਆਦਾ ਧੱਕੇਸ਼ਾਹੀ ਕਿਉਂ ਕਰਦੇ ਹੈਗੇ ਨੇ ਕਿ ਉਹ ਤਾਂ ਕਾਰੋਬਾਰ ਨੂੰ ਉਹਨਾਂ ਦਾ ਵੀ ਤਾਂ ਨੁਕਸਾਨ ਹੀ ਹੁੰਦਾ ਕਿ ਉਹ ਲੋਨ ਕਿੱਥੋਂ ਦੇਣਗੇ ਜੇ ਟਰੱਕ ਹੀ ਲੋਕਾਂ ਨੇ ਚਲਾਉਣੇ ਬੰਦ ਕਰ ਦਿੱਤੇ ਹੈਗੇ, ਜਾਂ ਉਹ ਇੰਨੀ ਗੁੰਡਾਗਰਦੀ ਕਿਉਂ ਕਰਦੇ ਨੇ?
ਇਹਦੇ 'ਚ ਇਸ ਤਰ੍ਹਾਂ ਵੀ ਹੈ ਜੀ, ਇਹ ਇਹ ਮੁੱਦਾ ਨਾ ਅਸੀਂ ਜਦੋਂ ਹਾਈ ਕੋਰਟ 'ਚ ਪਹਿਲਾਂ ਵੀ, ਦੋ ਸਾਲ ਪਹਿਲਾਂ ਵੀ ਅਸੀਂ ਇੱਕ ਦਿਨ ਆਰਗੂਮੈਂਟ ਹੋਇਆ ਸੀ ਕਿ ਇੱਥੇ ਓਵਰ ਸਟਾਫਿੰਗ ਹੋ ਗਈ ਆ। ਕੰਪਨੀਆਂ ਨੇ ਕੀ ਕੀਤਾ ਜੀ, ਅੱਗੇ ਥਰਡ ਪਾਰਟੀਆਂ, ਥਰਡ ਕੰਪਨੀਜ਼ ਨੂੰ ਉਹਨਾਂ ਨੇ ਰੈਪੋ ਏਜੰਸੀ ਥਰਡ ਬਣਾਤੀ, ਉਹਨਾਂ ਨੇ ਆਪਦੇ ਲੀਗਲ ਸਿਸਟਮ ਜਿਹੜੇ ਸਟਰੋਂਗ ਕਰ ਲਏ, ਠੀਕ ਹੈ। ਉਹਦੇ ਵਿੱਚ ਓਵਰ ਸਟਾਫਿੰਗ ਹੋ ਗਈ। ਉਹ ਜਿਹੜਾ ਸਟਾਫ ਹੀ ਲੱਗਿਆ ਹੋਇਆ ਹੈ ਕੰਪਨੀ ਦੇ, ਮੇਰੇ ਖਿਆਲ ਕਈ ਵਾਰੀ ਸੀਈਓ ਨੂੰ ਜਾਂ ਇਹਨਾਂ ਨੂੰ ਪਤਾ ਵੀ ਨਹੀਂ ਹੁੰਦਾ, ਹਾਇਰ ਅਫੀਸ਼ੀਅਲਸ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਹੁੰਦਾ। ਇਹ ਲੋਅਰ ਅਫੀਸ਼ੀਅਲਸ ਕੀ ਆ, ਆਪਦੇ ਪੰਜ, ਦਸ, ਵੀਹ ਹਜ਼ਾਰ ਦੇ ਫਾਇਦੇ ਪਿੱਛੇ ਹੀ ਇਹ ਵੱਡਾ ਨੁਕਸਾਨ ਕਰ ਦਿੰਦੇ ਆ ਤੇ ਪ੍ਰੋਬਲਮ ਉੱਥੇ ਕ੍ਰੀਏਟ ਹੋ ਜਾਂਦੀ ਹੈ, ਕਿਉਂਕਿ ਜਦੋਂ ਟਰੱਕ ਫੜ ਲਿਆ, ਜੇ ਉਹ ਕੋਰਟ ਕੋਲੇ ਗਿਆ ਵੀ ਹੈ, ਉਹ ਦੋ ਤਿੰਨ ਮਹੀਨੇ ਬਾਅਦ ਜਾ ਕੇ ਉਹਨਾਂ ਨੂੰ ਪਤਾ ਲੱਗਦਾ। ਉਦੋਂ ਤੱਕ ਗੱਡੀ ਜਿਹੜੀ ਟਰੱਕ ਹੈ ਕੋਈ ਵੀ, ਉਹ ਹੋਰ ਡਾਊਨ ਚਲਿਆ ਜਾਂਦਾ, ਉਹਦੇ ਉਹਨੂੰ ਹੋਰ ਲਾਸ ਦੇ ਵਿੱਚ ਚਲ ਜਾਂਦਾ, ਉਹ ਭਰਨ ਜੋਗਾ ਹੀ ਨਹੀਂ ਹੁੰਦਾ ਇੰਨੇ ਕਦੀ ਪੈਸੇ, ਤੇ ਉਹ ਬਿਲਕੁਲ ਹੀ ਬ੍ਰੇਕ ਡਾਊਨ ਹੀ ਹੋ ਜਾਂਦੀ ਹੈ ਇਹਦੇ 'ਚ।
ਅਸੀਂ ਜਿਸ ਤਰ੍ਹਾਂ ਤੁਸੀਂ ਹਾਈ ਕੋਰਟ ਚਲੇ, ਹਾਈ ਕੋਰਟ ਕਹਿ ਰਹੇ ਕਿ ਅਸੀਂ ਜਸਟ ਇੱਕ ਕਰਟਸੀ ਦੇ ਤੌਰ ਤੇ ਲੈ ਲੈਂਦੇ ਹੈਗੇ ਨੇ, ਹੁਣ ਸੁਪਰੀਮ ਕੋਰਟ ਜਾਓਗੇ ਕਿ ਜਾਂ ਇਸ ਇੱਦਾਂ ਦੀ ਪ੍ਰੇਅਰ ਕਰੋਗੇ ਕਿ ਐਟਲੀਸਟ ਇਹਦਾ ਇਹ ਲਾਅ ਬਣਨਾ ਚਾਹੀਦਾ ਹੈਗਾ?
ਹਾਂਜੀ, ਮੈਂ ਇਹਦੇ ਵਿੱਚ ਹੁਣ ਰਿਟ ਪਟੀਸ਼ਨ ਇੱਕ ਲਾਈ ਹੈ, ਜਿਹੜੀ ਤੁਹਾਨੂੰ ਹੁਣੇ ਅਸੀਂ ਦੱਸਿਆ ਸੀ ਵੀ ਐਚ ਡੀ ਬੀ ਨੇ ਗੱਡੀਆਂ ਸੀ ਇੱਕ ਬੰਦੇ ਕੋਲੇ, ਉਹਦੇ ਕੋਲੇ ਨੌ ਕੁ ਗੱਡੀਆਂ ਹੈਗੀਆਂ, ਚਾਰ ਉਹਦੀਆਂ ਇੱਕ ਬੈਂਕ ਕੋਲੋਂ ਹੀ ਫਾਈਨਾਂਸ ਨੇ। ਉਹ ਦੋ ਗੱਡੀਆਂ ਦੀਆਂ ਦੇ ਵਿੱਚੋਂ ਇੱਕ ਗੱਡੀ ਦੀ ਸਿਰਫ ਕਿਸ਼ਤ ਉਹਦੀ ਟੁੱਟਦੀ ਸੀਗੀ ਇੱਕ, ਉਹ ਇੰਸਟਾਲਮੈਂਟ ਉਹਦੀ ਡਿਫਾਲਟ ਹੋਈ ਹੈ ਫੈਬਰੀ ਦੀ, ਬਾਕੀ ਉਹਨੇ ਸਾਰੀਆਂ ਪੇ ਕੀਤੀਆਂ ਹੋਈਆਂ। ਉਹਨਾਂ ਦਾ ਟੋਟਲ ਲੋਨ ਸੀ ਇੱਕ ਕਰੋੜ ਤੇ ਪੰਦਰਾਂ ਲੱਖ ਦਾ, ਜਿਹਦੇ 'ਚੋਂ ਚੁਰਾਸੀ ਲੱਖ ਦੇ ਚੁੱਕੇ ਆ। ਲੋਨ ਦੀ ਹਜੇ ਵੀ ਟਰਮ ਹੈਗੀ ਆ ਉਹਨਾਂ ਦੀ ਦੋ ਹਜ਼ਾਰ ਇੱਕੀ ਤੱਕ ਹੈ, ਵਿੱਚੋਂ ਇੱਕ ਗੱਡੀ ਦੀ ਬਾਈ ਤੱਕ ਵੀ ਹੈਗੀ ਹੈ। ਬਟ ਉਹਨਾਂ ਉਹਨਾਂ ਨੇ ਗਰਜ ਜਾ ਕੇ ਇੱਕ ਗੱਡੀ ਨਾਗਪੁਰ ਸੀਜ਼ ਕਰ ਲਈ, ਦੂਸਰੀ ਇੱਥੇ ਸੀਜ਼ ਕਰੀ ਇਹਨਾਂ ਨੇ ਕਰਨਾਲ 'ਚ, ਹੈ ਨਾ। ਤੇ ਹੁਣ ਅਸੀਂ ਸਾਨੂੰ ਮੈਂ ਇਹੀ ਮੁੱਦਾ ਅੱਗੇ ਇਹਦੇ 'ਚ ਪਾਇਆ ਕਿ ਨੰਬਰ ਇੱਕ ਤੇ ਕਿ ਇਹ 'ਚ ਲੈਜੀਸਲੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ, ਜਾਂ ਪੰਜਾਬ ਸਰਕਾਰ ਵੀ ਉਹਦੇ ਵਿੱਚ ਵੀ ਅਸੀਂ ਕਿਹਾ ਕਿ ਮਿਨੀਮਮ ਫਰੇਟ ਜਿਹੜਾ ਹੈਗਾ ਉਹ ਫਿਕਸ ਕਰੇ, ਤਾਂ ਕਿ ਜਿਹੜੇ ਲੋਕਾਂ ਦਾ ਰੁਜ਼ਗਾਰ ਜਿੰਨੇ ਬਚੇ ਕੁਚੇ ਵੀ ਇੱਥੇ ਹੈਗੇ ਆ, ਉਹਨਾਂ ਦਾ ਕਿਸੇ ਦਾ ਅਸੀਂ ਹੋਰ ਰੁਜ਼ਗਾਰ ਬਚਾ ਸਕੀਏ ਤੇ ਇੱਕ ਲਾਅ ਜਿਹੜਾ ਫਰੇਮ ਹੋ ਸਕੇ। ਕਿਉਂਕਿ ਕੋਈ ਵੀ ਜਿਹੜਾ ਲਿਟੀ ਲਿਟੀਗੈਂਟ ਹੈਗਾ, ਉਹ ਇਹ ਨਹੀਂ ਚਾਹੂਗਾ, ਉਹ ਸਿਰਫ ਆਪਣੇ ਕੰਮ ਤੱਕ ਮੁਤੱਲਕ ਚਾਹੂਗਾ। ਇਹਦੇ 'ਚ ਕਿਸੇ ਵੱਡੀ ਏਜੰਸੀ ਨੂੰ ਜਾਂ ਸਾਨੂੰ, ਅਸੀਂ ਪੀ I L ਦੇ ਵਿੱਚ ਜੇ ਕੋਰਟ ਕਨਵਰਟ ਕਰ ਦਿੰਦੀ ਹੈ ਤੇ ਸਾਡੇ ਲਈ ਮੱਚ ਬੈਨੀਫੀਸ਼ੀਅਲ ਹੋਊਗਾ ਕਿ ਕੋਈ ਪ੍ਰੋਪਰ ਲੈਜਿਸਲੇਸ਼ਨ ਆ ਜਾਣੀ ਚਾਹੀਦੀ ਹੈ ਇਹਦੇ 'ਚ ਕਿ ਟਰੱਕਿੰਗ ਐਗਰੀਮੈਂਟ ਜਿਹੜੇ ਉਹ ਇੱਕ ਸੈਪਰੇਟ ਹੋਣੇ ਚਾਹੀਦੇ ਆ, ਉਹ ਹਾਇਰ ਪਰਚੇਜ਼ ਦੇ ਵਿੱਚ ਨਹੀਂ ਹੋਣੇ ਚਾਹੀਦੇ।
ਜੀ।
ਦੂਸਰੀ ਚੀਜ਼ ਇਹ ਹੈ ਕਿ ਇਹਦੇ ਵਿੱਚ ਇਹਨੂੰ ਰੀਸਟੋਰ ਕਰਨਾ ਚਾਹੀਦਾ ਸਾਡੇ ਜਿਹੜੇ ਇਹਨੂੰ ਉਹਦੇ 'ਚ ਅਸੀਂ ਕੋਰਟ 'ਚ ਲੈ ਆਏ ਹੈਗੇ ਆ ਮੁੱਦਾ। ਹੁਣ ਬਾਕੀ ਅੱਗੇ ਦੇਖਦੇ ਹਾਂ, ਹੋ ਸਕਦਾ ਸਾਨੂੰ ਜੇ ਸੁਪਰੀਮ ਕੋਰਟ ਤੱਕ ਵੀ ਜਾਣਾ ਪਿਆ ਤਾਂ ਅਸੀਂ ਇਹਦੇ ਵਿੱਚ ਜ਼ਰੂਰ ਜਾਵਾਂਗੇ।
ਬਹੁਤ ਬਹੁਤ ਮਿਹਰਬਾਨੀ।
ਹਾਂਜੀ, thank you.
ਬਿਲਕੁਲ, ਬਹੁਤ ਹੀ ਕਹਿ ਸਕਦੇ ਮਹੱਤਵਪੂਰਨ ਮੁੱਦਾ, ਕਿਉਂਕਿ ਲੋਕਾਂ ਦੇ ਨਾਲ ਸਿੱਧਾ ਹੀ ਰੋਜੀ ਰੋਟੀ ਦੇ ਨਾਲ ਜੁੜਿਆ ਗਿਆ ਤੇ ਪੰਜਾਬ ਜਿਹਦੀ ਪਹਿਚਾਣ ਖੇਤੀ ਦੇ ਨਾਲ ਨਾਲ ਜਿਹੜੀ ਟਰੱਕਿੰਗ ਦਾ ਜਿਹੜਾ ਕਾਰੋਬਾਰ ਜਾਂ ਜਿਹੜਾ ਲੋਕ ਟਰੱਕ ਚਲਾ ਕੇ ਆਪਣੀ ਰੋਜੀ ਰੋਟੀ ਨਾਲ ਜਿਹੜਾ ਗੁਜ਼ਾਰਾ ਕਰਦੇ ਸੀ, ਤੇ ਅਗਰ ਉਹ ਵੀ ਜੇ ਇੰਡਸਟਰੀ ਮਾਰੀ ਗਈ ਤੇ ਫਿਰ ਪੰਜਾਬ ਜਾਂ ਜਿਹੜੇ ਟਰਾਂਸਪੋਰਟ ਦੇ ਨਾਲ ਜਿਹੜੇ ਜੁੜੇ ਲੋਕ ਨੇ ਉਹ ਕਿੱਥੇ ਜਾਣਗੇ? ਕੈਮਰਾ ਮਨਦੀਪ ਸਿੰਘ ਦੇ ਨਾਲ Jagtar Singh, B News, Chandigarh.